Top Punjab TV ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਦਲਜੀਤ ਸਿੰਘ ਜੈਲਦਾਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕਿਸਾਨੀ ਪ੍ਰੋਟੈਸਟ ਚੱਲਦਾ ਪਿਆ ਹੈ ਤੇ ਕਿਸਾਨਾਂ ਨੂੰ ਸਪੋਰਟ ਹਰ ਵਰਗ ਦੇ ਲੋਕ ਕਰਦੇ ਪਏ ਨੇ। ਸੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬੀਜੇਪੀ ਸਰਕਾਰ, ਯਾਨੀ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਇਸ ਅੰਦੋਲਨ ਨੂੰ ਠੱਪ ਕਰਨ ਦੇ ਲਈ ਕਈ ਘਟੀਆ ਚਾਲਾਂ ਚੱਲੀਆਂ ਨੇ ਤੇ ਹੁਣ ਵੀ ਚੱਲਦੇ ਪਏ ਨੇ। ਸੋ ਹਾਲ ਹੀ ਵਿੱਚ ਜਿਵੇਂ ਕਿ ਤੁਸੀਂ ਸੁਣਿਆ ਹੀ ਹੋਵੇਗਾ ਕਿ ਇਸ ਸਰਕਾਰ ਨੇ ਬਹੁਤ ਹੀ ਜ਼ਿਆਦਾ ਵੱਡੀ ਬੈਰੀਕੇਡਿੰਗ ਕਰ ਦਿੱਤੀ ਹੈ ਤੇ ਸਰਕਾਰ ਨੇ ਰੋਡ ਤੇ ਕਿੱਲ ਲਾ ਦਿੱਤੇ ਨੇ ਤਾਂ ਜੋ ਕਿਸਾਨਾਂ ਦੇ ਟਰੈਕਟਰ ਅੱਗੇ ਵਧਣ ਤੇ ਉਹਨਾਂ ਦੇ ਟਾਇਰ ਪੈਂਚਰ ਹੋ ਜਾਣ। ਪਰ ਜਦੋਂ ਕਿਸਾਨਾਂ ਨੇ ਉੱਥੇ ਜਾ ਕੇ ਉਹ ਕਿੱਲ ਚੈੱਕ ਕੀਤੇ ਤੇ ਫਿਰ ਕੀ ਹੋਇਆ, ਆਓ ਤੁਹਾਨੂੰ ਉਸ ਵੀਡੀਓ ਵੱਲ ਹੀ ਲੈ ਚੱਲਦੇ ਹਾਂ।
ਕਿੱਲ ਲਾਏ ਨੇ ਜੀ, ਜਿਹੜੇ ਆ ਬੜੇ ਮਸ਼ਹੂਰ ਹੋਣ ਡਏ ਜੀ, ਕਿੱਲ ਲਾਏ ਨੇ।
ਇਹ ਸਿੰਘਾਂ ਪੈਰਾਂ ਮੋੜ ਛੱਡਣੇ ਨੇ।
ਇਹ ਪੈਰਾਂ ਨਾਲ ਮੋੜ ਛੱਡਣੇ ਨੇ ਇਹਨੇ। ਇਹ ਉਹ ਸ਼ਿੰਦੀ ਦੇ ਪੈਰ ਤੇ ਬੜੇ ਸਖਤ ਹੋਣੇ ਨੇ, ਉਹਨੇ ਮੋੜ ਛੱਡਣੇ ਨੇ। ਹੈਂ? ਹਾਂ।
ਹਾਂਜੀ ਮਿੱਤਰੋ, ਫਿਰ ਕਿਵੇਂ ਦੀ ਲੱਗੀ ਹੈ ਤੁਹਾਨੂੰ ਵੀਡੀਓ? ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਵੀ ਜਰੂਰ ਕਰ ਦਿਓ। ਸੋ ਹੁਣ ਦੇ ਲਈ ਐਨਾ ਹੀ, ਜਲਦੀ ਹਾਜ਼ਰ ਹੁੰਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਹੁਣ ਸਾਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਆਪਣਾ ਹੀ ਚੈਨਲ Top Punjab TV.